ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਸ਼ਕਤੀਸ਼ਾਲੀ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਟੈਨਸ਼ਨਾਂ, ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਲੈ ਕੇ ਆਏ ਹਾਂ, ਉਹ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਕੰਘੀ ਦਾ ਉਪਾਅ ਲੈ ਕੇ ਆਏ ਹਾਂ। ਜੇਕਰ ਅਸੀਂ ਇਹ ਉਪਾਅ ਕਰ ਲਾਂਗੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਮੁਸ਼ਕਲਾਂ, ਪ੍ਰੋਬਲਮ ਚੱਲ ਰਹੀਆਂ ਨੇ ਤੇ ਜਾਂ ਫਿਰ ਆਉਣ ਵਾਲੀਆਂ ਨੇ, ਉਹ ਤੁਰੰਤ ਹੀ ਸਾਡੀ ਜ਼ਿੰਦਗੀ ਚੋਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਜੋ ਵੀ ਟੂਣੇ ਟੋਟਕੇ ਹੁੰਦੇ ਨੇ ਅੱਜ ਦੇ ਸਮੇਂ ਦੇ ਵਿੱਚ, ਤੇ ਉਹ ਤੁਹਾਡੇ ਵਾਲਾਂ ਤੋਂ ਹੀ ਹੁੰਦੇ ਨੇ, ਵਾਲਾਂ ਤੋਂ ਹੀ ਇਹ ਸਭ ਕਰਦੇ ਨੇ ਲੋਕ ਜੋ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਨੇ। ਤੇ ਜਿਹੜੀ ਅਸੀਂ ਘਰ ਦੇ ਵਿੱਚ ਕੰਘੀ ਯੂਜ਼ ਕਰਦੇ ਆ, ਉਸ ਦੇ ਵਿੱਚ ਕੀ ਹੁੰਦਾ ਹੈ ਕਿ ਸਾਡੇ ਕੁਝ ਕੁ ਵਾਲ ਰਹਿ ਜਾਂਦੇ ਨੇ, ਕਿਉਂਕਿ ਉਹ ਪੁਰਾਣੀ ਕੰਘੀ ਹੁੰਦੀ ਹੈ, ਅਸੀਂ ਕਾਫੀ ਲੰਬੇ ਸਮੇਂ ਤੋਂ ਯੂਜ਼ ਕਰਦੇ ਹੁੰਨੇ ਆ। ਤੇ ਜਿਵੇਂ ਹੀ ਉਹ ਕੰਘੀ ਪੁਰਾਣੀ ਹੋ ਜਾਂਦੀ ਹੈ ਤੇ ਜਾਂ ਫਿਰ ਸਾਡਾ ਕੋਈ ਵਿੱਚ ਵਾਲ ਰਹਿ ਜਾਂਦਾ ਹੈ, ਤੇ ਉਸ ਕੰਘੀ ਦੇ ਵਿੱਚ ਜਿਹੜੀ ਸਾਡੀ ਐਨਰਜੀ ਹੁੰਦੀ ਹੈ ਨਾ, ਉਹ ਫਲੋ ਕਰਦੀ ਹੁੰਦੀ ਹੈ। ਸਾਡਾ ਜਿਹੜਾ ਅੰਸ਼ ਹੁੰਦਾ ਹੈ ਉਹ ਫਲੋ ਕਰਦਾ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਉਸ ਪੁਰਾਣੀ ਤੁਹਾਡੀ ਕੰਘੀ ਦੇ ਨਾਲ ਜੇਕਰ ਕੋਈ ਟੂਣਾ ਟੋਟਕਾ ਕਰਦਾ ਏ ਤੁਹਾਡਾ ਕੁਝ ਬੁਰਾ ਸੋਚਣ ਦੇ ਲਈ ਜਾਂ ਫਿਰ ਬੁਰਾ ਕਰਨ ਦੇ ਲਈ, ਤਾਂ ਉਸ ਕੀਤੇ ਗਏ ਟੂਣੇ ਟੋਟਕੇ ਦਾ ਜੋ ਵੀ ਬੁਰਾ ਪ੍ਰਭਾਵ, ਜੋ ਵੀ ਇਫੈਕਟ ਹੁੰਦਾ ਏ, ਉਹ ਤੁਹਾਡੇ ਤੇ ਬਹੁਤ ਹੀ ਜਲਦੀ ਪੈਂਦਾ ਹੈ। ਇਸ ਕਰਕੇ ਤੁਸੀਂ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਿਆ ਕਰੋ ਕਿ ਜਿਹੜੀ ਤੁਹਾਡੀ ਆਪਣੀ ਕੰਘੀ ਹੁੰਦੀ ਹੈ ਨਾ, ਉਸ ਕੰਘੀ ਨੂੰ ਦੂਸਰੇ ਨੂੰ ਯੂਜ਼ ਕਰਨ ਦੇ ਲਈ ਕਦੇ ਵੀ ਨਾ ਦਿਆ ਕਰੋ। ਤੁਸੀਂ ਆਪਣੀ ਕੰਘੀ ਨੂੰ ਆਪਣੇ ਤੱਕ ਹੀ ਰੱਖਿਆ ਕਰੋ, ਆਪ ਯੂਜ਼ ਕਰਿਆ ਕਰੋ, ਕਿਸੇ ਨੂੰ ਨਾ ਯੂਜ਼ ਕਰਵਾਇਆ ਕਰੋ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦਾ ਮੈਂਬਰ ਕੋਈ ਤੁਹਾਡੀ ਕੰਘੀ ਮੰਗ ਰਿਹਾ ਯੂਜ਼ ਕਰਨ ਦੇ ਲਈ, ਵਾਲ ਸੈੱਟ ਸਵਾਰਨ ਦੇ ਲਈ, ਤਾਂ ਤੁਸੀਂ ਉਸ ਨੂੰ ਆਪਣੀ ਕੰਘੀ ਦੇ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਦੇ ਮੈਂਬਰਾਂ ਤੋਂ ਇਲਾਵਾ ਕੋਈ ਅਨਨੋਨ ਤੁਹਾਡੀ ਕੰਘੀ ਮੰਗ ਰਿਹਾ, ਤੁਸੀਂ ਉਸ ਨੂੰ ਆਪਣੀ ਕੰਘੀ ਯੂਜ਼ ਕਰਨ ਦੇ ਲਈ ਬਿਲਕੁਲ ਵੀ ਨਹੀਂ ਦੇਣੀ। ਇਸ ਦੇ ਨਾਲ ਨਾਲ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖਿਆ ਕਰੋ ਕਿ ਜਦੋਂ ਵੀ ਤੁਸੀਂ ਰਾਤ ਦੇ ਸਮੇਂ ਸੌਂਦੇ ਹੋ ਨਾ, ਰਾਤ ਦੇ ਸਮੇਂ ਸੌਣ ਦੇ ਵੇਲੇ ਆਪਣੇ ਵਾਲ ਹਮੇਸ਼ਾ ਦੇ ਲਈ ਤੁਸੀਂ ਬੰਨ੍ਹ ਕੇ ਸੋਇਆ ਕਰੋ।
ਤੇ ਕਈ ਲੋਕਾਂ ਦੀ ਕੀ ਇਹ ਆਦਤ ਹੁੰਦੀ ਹੈ ਕਿ ਉਹ ਰਾਤ ਦੇ ਸਮੇਂ ਆਪਣੇ ਜਿਹੜੇ ਵਾਲ ਹੁੰਦੇ ਆ ਨਾ, ਉਹ ਖੋਲ੍ਹ ਕੇ ਸੌਂਦੇ ਨੇ। ਤੇ ਜਦੋਂ ਰਾਤ ਦਾ ਸਮਾਂ ਹੁੰਦਾ, ਜਦੋਂ ਅਸੀਂ ਸੁੱਤੇ ਹੁੰਦੇ ਆ ਤੇ ਸਾਡੇ ਨੇੜੇ ਬਹੁਤ ਜ਼ਿਆਦੀਆਂ ਬੁਰੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ ਤੇ ਉਹਨਾਂ ਦੇ ਅੰਦਰ ਇਹ ਨੈਗੇਟਿਵ ਐਨਰਜੀ ਭਰ ਜਾਂਦੀ ਹੈ ਤੇ ਬੁਰੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ। ਇਸ ਕਰਕੇ ਉਹ ਰਾਤ ਦੇ ਸਮੇਂ ਬਹੁਤ ਆਸਾਨੀ ਦੇ ਨਾਲ ਵਿਅਕਤੀ ਦੇ ਅੰਦਰ ਵਾਸ ਕਰ ਜਾਂਦੀਆਂ ਨੇ। ਇਸ ਕਰਕੇ ਸਾਨੂੰ ਹਮੇਸ਼ਾ ਰਾਤ ਨੂੰ ਸੌਣ ਦੇ ਸਮੇਂ ਕਦੇ ਵੀ ਆਪਣੇ ਵਾਲ ਨੇ ਜਿਹੜੇ ਉਹ ਖੁੱਲ੍ਹੇ ਨਹੀਂ ਰੱਖਣੇ ਚਾਹੀਦੇ, ਹਮੇਸ਼ਾ ਬੰਨ੍ਹ ਕੇ ਹੀ ਸੌਣਾ ਚਾਹੀਦਾ। ਤੇ ਇਸ ਦੇ ਨਾਲ ਨਾਲ ਹੁਣ ਅਸੀਂ ਤੁਹਾਨੂੰ ਇੱਕ ਕੰਘੀ ਦਾ ਛੋਟਾ ਜਿਹਾ ਸਿੰਪਲ ਜਿਹਾ ਉਪਾਅ ਦੱਸਾਂਗੇ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਤਾਂ ਦੂਰ ਹੋਣਗੀਆਂ ਹੀ ਹੋਣਗੀਆਂ। ਤੇ ਉਸ ਦੇ ਨਾਲ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਨੇ ਟੂਣਾ ਟੋਟਕਾ ਜਾਂ ਫਿਰ ਕਾਲਾ ਜਾਦੂ ਇਸ ਤਰ੍ਹਾਂ ਦੀਆਂ ਕੁਝ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ ਤੇ ਉਸ ਚੀਜ਼ ਦਾ ਜਿੰਨਾ ਵੀ ਬੁਰਾ ਪ੍ਰਭਾਵ ਹੋਵੇਗਾ ਉਹ ਤੁਰੰਤ ਤੁਹਾਡੇ ਤੋਂ ਦੂਰ ਹੋ ਜਾਵੇਗਾ। ਤੇ ਜੇਕਰ ਤੁਹਾਡੇ ਉੱਪਰ ਕੁਝ ਮਾੜਾ ਕਰਨ ਦੇ ਬਾਰੇ ਕੋਈ ਸੋਚ ਰਿਹਾ ਹੈ ਤਾਂ ਉਹ ਤੁਹਾਡੇ ਉੱਪਰ ਬੇਸ਼ੱਕ ਕਿੰਨਾ ਵੀ ਬੁਰਾ ਕਿਉਂ ਨਾ ਕਰੀ ਜਾਵੇ, ਪਰ ਉਸ ਚੀਜ਼ ਦਾ ਮਾੜਾ ਪ੍ਰਭਾਵ ਤੁਹਾਡੇ ਉੱਪਰ ਭੁੱਲ ਕੇ ਵੀ ਨਹੀਂ ਪਵੇਗਾ ਜਦੋਂ ਤੁਸੀਂ ਕੰਘੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਸੰਬੰਧੀ ਜਿੰਨੀਆਂ ਵੀ ਸਮੱਸਿਆਵਾਂ, ਮੁਸ਼ਕਲਾਂ ਦੂਰ ਹੋਣਗੀਆਂ, ਕਿਉਂਕਿ ਕੰਘੀ ਦੇ ਬਹੁਤ ਹੀ ਜ਼ਿਆਦਾ ਚਮਤਕਾਰੀ ਟੋਟਕੇ ਤੇ ਉਪਾਅ ਹੁੰਦੇ ਨੇ ਜਿਹੜੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਨੇ। ਤੇ ਕੰਘੀ ਦਾ ਮਤਲਬ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਯੋਗਦਾਨ ਹੈ। ਇਸ ਉਪਾਅ ਨੂੰ ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ, ਕਿਹੜੇ ਦਿਨ, ਕਿਹੜੇ ਸਮੇਂ ਤੇ ਕਿੰਨਾ ਟਾਈਮ ਲਗਾਤਾਰ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਜਿਹੜੀ ਤੁਹਾਡੇ ਘਰ ਦੇ ਵਿੱਚ ਤੁਹਾਡੀ ਵਰਤੀ ਗਈ ਪੁਰਾਣੀ ਕੰਘੀ ਪਈ ਹੋਵੇਗੀ ਉਸ ਨੂੰ ਤੁਸੀਂ ਲੈ ਕੇ ਸ਼ਨੀਵਾਰ ਦੇ ਦਿਨ ਟਾਈਮ ਕੋਈ ਵੀ ਹੋ ਸਕਦਾ, ਸਵੇਰੇ ਕਰ ਸਕਦੇ ਹੋ, ਦੁਪਹਿਰੇ, ਸ਼ਾਮ ਨੂੰ, ਜਦੋਂ ਵੀ ਸ਼ਨੀਵਾਰ ਵਾਲੇ ਦਿਨ ਤੁਹਾਨੂੰ ਸਮਾਂ ਮਿਲਦਾ ਉਸੇ ਹੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਤੁਸੀਂ ਕੰਘੀ ਲੈ ਲੈਣੀ ਹੈ। ਆਪਣੀ ਪੁਰਾਣੀ ਕੰਘੀ ਨੂੰ ਲੈ ਕੇ ਸ਼ਨੀਵਾਰ ਵਾਲੇ ਦਿਨ ਕਿਸੇ ਵੀ ਸਮੇਂ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ। ਜਿੱਥੇ ਚੌਰਸਤਾ ਹੋਵੇਗਾ ਉੱਥੇ ਤੁਸੀਂ ਚਲੇ ਜਾਣਾ, ਉੱਥੇ ਜਾ ਕੇ ਤੁਸੀਂ ਉਸ ਕੰਘੀ ਨੂੰ ਸੁੱਟ ਕੇ ਆ ਜਾਣਾ। ਸਿਰਫ ਇੰਨਾ ਹੀ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਕਈ ਲੋਕ ਇਸ ਤਰ੍ਹਾਂ ਵੀ ਕਹਿ ਦਿੰਦੇ ਆ ਕਿ ਸਾਡੇ ਨੇੜੇ ਤਾਂ ਕੋਈ ਚੌਰਾਹਾ ਨਹੀਂ ਹੈਗਾ। ਚੌਰਾਹਾ ਤਾਂ ਤੁਸੀਂ ਜਾਣਦੇ ਹੋ ਕਿ ਜਿਸ ਰਸਤੇ ਨੂੰ ਚਾਰ ਰਸਤੇ ਨਿਕਲਦੇ ਹੋਣ ਉਸ ਨੂੰ ਚੌਰਾਹਾ ਜਾਂ ਚੌਰਸਤਾ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਫਿਰ ਵੀ ਜੇਕਰ ਤੁਹਾਡੇ ਘਰ ਦੇ ਨੇੜੇ ਤੇੜੇ ਆਸ-ਪਾਸ ਕਿਤੇ ਵੀ ਚੌਰਸਤਾ ਨਹੀਂ ਹੈਗਾ ਤਾਂ ਤੁਸੀਂ ਆਪਣੇ ਘਰ ਦੇ ਨੇੜੇ ਆਸ-ਪਾਸ ਕੋਈ ਨਦੀ ਨਹਿਰ ਹੋਵੇਗੀ, ਚੱਲਦਾ ਪਾਣੀ ਹੋਵੇਗਾ ਸਾਫ਼ ਸੁਥਰਾ, ਉਸ ਚੱਲਦੇ ਹੋਏ ਪਾਣੀ ਦੇ ਵਿੱਚ ਆਪਣੀ ਜਿਹੜੀ ਪੁਰਾਣੀ ਕੰਘੀ ਹੋਵੇਗੀ ਨਾ, ਉਸ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਪਾਣੀ ਦੇ ਵਿੱਚ ਸੁੱਟ ਕੇ ਨਹੀਂ ਆਉਣੀ। ਕਈ ਵਾਰ ਖੜਾ ਹੋਇਆ ਪਾਣੀ ਹੁੰਦਾ, ਆਪਾਂ ਸੁੱਟ ਕੇ ਆ ਜਾਂਦੇ ਹਾਂ। ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਉਹ ਕੰਘੀ ਹੈ ਜਿਹੜੀ ਪਾ ਕੇ ਆਉਣੀ ਹੈ, ਉਸ ਪਾਣੀ ਦੇ ਵਿੱਚ ਜਲ ਪ੍ਰਵਾਹ ਕਰਨੀ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਚਾਹੇ ਤੁਸੀਂ ਚਰਸਤੇ ਦੇ ਵਿੱਚ ਕੰਘੀ ਨੂੰ ਚੱਲੇ ਹੋ ਸੁੱਟਣ, ਚਾਹੇ ਚੱਲਦੇ ਹੋਏ ਪਾਣੀ ਦੇ ਵਿੱਚ, ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਨਾ ਤਾਂ ਤੁਸੀਂ ਜਾਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਦੇ ਕੋਲ ਰੁਕਣਾ ਹੈ ਤੇ ਗੱਲਬਾਤ ਕਰਨੀ, ਨਾ ਹੀ ਤੁਸੀਂ ਆਉਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਕੋਲ ਰੁਕਣਾ ਹੈ ਤੇ ਨਾ ਹੀ ਕੋਈ ਗੱਲਬਾਤ ਕਰਨੀ। ਇਸੇ ਤਰ੍ਹਾਂ ਜਦੋਂ ਤੁਸੀਂ ਇਸ ਕੰਘੀ ਨੂੰ ਚਾਹੇ ਤਾਂ ਚੌਰਸਤੇ ਦੇ ਵਿੱਚ ਸੁੱਟ ਕੇ ਤੁਸੀਂ ਇਹ ਉਪਾਅ ਕਰੋਗੇ, ਚਾਹੇ ਪਾਣੀ ਦੇ ਵਿੱਚ ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਜਲ ਪ੍ਰਵਾਹ ਕਰਕੇ ਇਹ ਉਪਾਅ ਕਰਦੇ ਹੋ। ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਕਿਸੇ ਨੇ ਤੁਹਾਡੇ ਉੱਪਰ ਕੁਝ ਤਾਂਤਰਿਕ ਕਿਰਿਆਵਾਂ ਕੀਤੀਆਂ ਹੋਈਆਂ ਨੇ, ਉਹ ਤੁਰੰਤ ਤੁਹਾਡੇ ਉੱਪਰੋਂ ਦੂਰ ਹੋ ਜਾਣਗੀਆਂ। ਤੇ ਜਾਂ ਫਿਰ ਕਈ ਵਾਰ ਕੀ ਹੁੰਦਾ ਹੈ ਕਿ ਕੁਝ ਆਪਣੇ ਉੱਪਰ ਕਰਨ ਕਰਵਾਉਣ ਦੇ ਲਈ ਸੋਚ ਰਿਹਾ ਹੁੰਦਾ ਹੈ ਤੇ ਜੇਕਰ ਉਹ ਸਾਡੇ ਉੱਪਰ ਕੁਝ ਮਾੜਾ ਕਰਦਾ ਵੀ ਹੈ ਤਾਂ ਸਾਡੇ ਉੱਪਰ ਉਸ ਚੀਜ਼ ਦਾ ਬੁਰਾ ਪ੍ਰਭਾਵ ਨਹੀਂ ਪੈਂਦਾ। ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ। ਇਸੇ ਤਰ੍ਹਾਂ ਤੁਹਾਡੇ ਉੱਪਰ ਕੀਤੇ ਕਰਾਏ ਦਾ ਅਸਰ ਦਿਨੋਂ ਦਿਨ ਇਸ ਉਪਾਅ ਨੂੰ ਕਰਨ ਦੇ ਨਾਲ ਘਟਦਾ ਹੋਇਆ ਨਜ਼ਰ ਆਵੇਗਾ। ਤੇ ਇੱਕ ਦੂਸਰੀ ਗੱਲ ਕਿ ਕੋਈ ਤੁਹਾਡੇ ਉੱਪਰ ਕੁਝ ਕਰਵਾ ਨਹੀਂ ਸਕੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਇੰਨਾ ਆਵੇਗਾ ਕਿ ਤੁਸੀਂ ਖੁਦ ਵੀ ਸੋਚ ਕੇ ਦੇਖ ਕੇ ਹੈਰਾਨ ਰਹਿ ਜਾਓਗੇ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣੀ ਪੁਰਾਣੀ ਕੰਘੀ ਦੇ ਨਾਲ ਇਸ ਉਪਾਅ ਨੂੰ ਕਰ ਲੈਣਾ ਹੈ, ਇਸ ਪੁਰਾਣੀ ਕੰਘੀ ਨੂੰ ਤੁਸੀਂ ਸੁੱਟ ਦੇਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਆਪਣੀ ਵਰਤੋਂ ਦੇ ਲਈ ਤੁਸੀਂ ਨਵੀਂ ਕੰਘੀ ਲੈ ਕੇ ਆਉਣੀ ਹੈ, ਬਾਜ਼ਾਰ ਤੋਂ ਕਿਤੋਂ ਵੀ ਲੈ ਕੇ ਆਉਣੀ ਹੈ, ਤਾਂ ਤੁਸੀਂ ਕੰਘੀ ਲੈਣ ਦੇ ਸਮੇਂ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਿਓ ਕਿ ਉਹ ਕੰਘੀ ਹੈ ਜਿਹੜੀ ਉਹ ਚਿੱਟੇ ਰੰਗ ਦੀ ਤੁਸੀਂ ਲੈ ਕੇ ਆਇਓ, ਕਿਉਂਕਿ ਚਿੱਟੇ ਰੰਗ ਦੇ ਉੱਪਰ ਖਾਸ ਕਰਕੇ ਕੋਈ ਵੀ ਜਾਦੂ ਟੂਣਾ ਟੋਟਕਾ ਜਲਦੀ ਕਰਿਆ ਨਹੀਂ ਹੁੰਦਾ ਗਾ। ਬਹੁਤ ਹੀ ਜ਼ਿਆਦਾ ਘੱਟ ਚਾਂਸ ਹੁੰਦੇ ਨੇ ਕਿ ਚਿੱਟੇ ਰੰਗ ਦੀ ਕੰਘੀ ਦੇ ਉੱਪਰ ਕੋਈ ਜਾਦੂ ਟੂਣਾ ਟੋਟਕਾ ਕਰੇ ਤੇ ਉਸ ਦਾ ਸਾਡੇ ਤੇ ਬੁਰਾ ਪ੍ਰਭਾਵ ਪਵੇ। ਇਸ ਤੋਂ ਇਲਾਵਾ ਤੁਹਾਨੂੰ ਇੱਕ ਸਿੰਪਲ ਜਿਹਾ ਹੋਰ ਉਪਾਅ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਇੱਕ ਚਾਂਦੀ ਦੀ ਕੰਘੀ ਬਣਵਾ ਸਕਦੇ ਹੋ, ਬਿਲਕੁਲ ਛੋਟੀ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਬਣ ਜਾਵੇਗੀ। ਜੇਕਰ ਤੁਸੀਂ ਬਣਵਾ ਸਕਦੇ ਹੋ ਤਾਂ ਉਸ ਚਾਂਦੀ ਦੀ ਕੰਘੀ ਨੂੰ ਬਣਵਾ ਕੇ ਜਿਹੜਾ ਤੁਹਾਡਾ ਪਰਸ ਹੈ, ਜਿਹੜਾ ਤੁਸੀਂ ਆਉਣ ਜਾਣ ਦੇ ਸਮੇਂ ਜਾਂ ਜਿਸ ਦੇ ਵਿੱਚ ਤੁਸੀਂ ਪੈਸੇ ਪਾ ਕੇ ਰੱਖਦੇ ਹੋ, ਹਮੇਸ਼ਾ ਤੁਹਾਡੇ ਕੋਲ ਰਹਿੰਦਾ, ਉਸ ਪਰਸ ਦੇ ਵਿੱਚ ਇੱਕ ਛੋਟੀ ਜਿਹੀ ਚਾਂਦੀ ਦੀ ਕੰਘੀ ਬਣਵਾ ਕੇ ਤੁਸੀਂ ਜ਼ਰੂਰ ਰੱਖੋ। ਇਹ ਜੋ ਸਿੰਪਲ ਜਿਹਾ ਅਸੀਂ ਉਪਾਅ ਦੱਸਿਆ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆਉਣ ਵਾਲਾ ਹੈ ਕਿ ਤੁਸੀਂ ਖੁਦ ਵੀ ਦੇਖ ਕੇ ਹੈਰਾਨ ਰਹਿ ਜਾਓਗੇ। ਸੋ ਇਹ ਸੀ ਜੀ ਸਾਡੀ ਅੱਜ ਦੀ ਜਾਣਕਾਰੀ ਤੇ ਇੱਕ ਛੋਟਾ ਜਿਹਾ ਕੰਘੀ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਹ ਕੰਘੀ ਦਾ ਇੱਕ ਛੋਟਾ ਜਿਹਾ ਉਪਾਅ ਹੈ, ਸਿੰਪਲ ਜਿਹਾ, ਪਰ ਇਹ ਉਪਾਅ ਦੇਖਣ ਨੂੰ ਬਹੁਤ ਹੀ ਜ਼ਿਆਦਾ ਸਿੰਪਲ ਲੱਗਦਾ, ਪਰ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਇਸ ਦੇ ਚਮਤਕਾਰੀ ਫਾਇਦੇ ਤੁਹਾਨੂੰ ਬਹੁਤ ਹੀ ਹੋਣ ਵਾਲੇ ਨੇ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।